ਦੁੱਖ ਵਾਲੀ ਗੱਲ ਹੈ ਕਿ ਬਜ਼ੁਰਗਾਂ ਕੋਲ ਜਿਹੜਾ ਤੁਰ ਫਿਰ ਨਹੀਂ ਹੋ ਰਿਹਾ, ਤੁਰ ਫਿਰ ਨਹੀਂ ਹੁੰਦਾ। ਬਾਪੂ ਜੀ, ਤੁਹਾਡੇ ਤੋਂ ਤੁਰ ਨਹੀਂ ਹੁੰਦਾ ਜੀ? ਤੁਹਾਡਾ ਕਿਹੜਾ ਪਿੰਡ, ਕਿਹੜਾ ਤੁਹਾਡਾ?
ਬਰਨਾਲਾ ਜੀ।
ਬਰਨਾਲਾ ਕਿਹੜਾ, ਨਵਾਂ ਸ਼ਹਿਰ ਚ?
ਆ ਨਵਾਂ ਸ਼ਹਿਰ ਚ।
ਤੇ ਤੁਹਾਡੇ ਬੱਚੇ?
ਬੱਚੇ ਮੇਰੇ ਹੈ ਨਹੀਂ।
ਘਰ ਵਾਲੀ?
ਘਰ ਵਾਲੀ ਵੀ ਹੈ ਨਹੀਂ।
ਵਿਆਹ ਨਹੀਂ ਕਰਵਾਇਆ?
ਨਹੀਂ।
ਤੇ ਤੁਹਾਡੇ ਮਾਂ-ਬਾਪ?
ਮਾਂ-ਬਾਪ ਸਾਡੇ ਗੁਜ਼ਰ ਗਏ ਬਹੁਤ ਦੇਰ ਦੇ।
ਤੇ ਤੁਹਾਡੇ ਭੈਣ ਭਰਾ?
ਭੈਣ ਭਰਾ ਦੋ ਭੈਣਾਂ ਮਿਲਦੀਆਂ ਨਹੀਂ ਗੀਆਂ, ਦੋ ਮਰ ਗਈਆਂ ਸੀਗੀਆਂ ਪਹਿਲਾਂ।
ਅੱਛਾ ਜੀ।
ਹਾਂਜੀ।
ਸੋ ਮੈਨੂੰ ਸੁਣਨ ਚ ਆਇਆ ਕਿ ਤੁਹਾਡੇ ਤੋਂ ਤੁਰ ਨਹੀਂ ਹੁੰਦਾ।
ਨਹੀਂ।
ਸੋ ਤੁਸੀਂ ਕਿੰਨੇ ਟਾਈਮ ਤੋਂ ਇਦਾਂ ਇੱਥੇ ਨਵਾਂ ਸ਼ਹਿਰ ਦੀਆਂ ਸੜਕਾਂ ਦੇ ਉੱਤੇ ਰੁਲ ਰਹੇ ਹੋ?
ਮੈਂ ਕਾਫੀ ਟਾਈਮ ਹੋ ਗਿਆ।
ਕਿੰਨੇ ਸਾਲ ਹੋ ਗਏ ਇੱਥੇ ਬਾਪੂ ਜੀ?
ਇੱਥੇ ਜੀ ਮੇਰੇ ਖਿਆਲ 1.5 ਕੁ ਸਾਲ ਹੋ ਗਿਆ।
ਇਸੇ ਦੁਕਾਨ ਦੇ ਵਿੱਚ?
ਹਾਂਜੀ।
ਸੋ ਤੁਹਾਨੂੰ ਰੋਟੀ ਪਾਣੀ ਕੋਈ ਦੇਣ ਆਂਦਾ?
ਰੋਟੀ ਪਾਣੀ ਜੀ ਮਿਲ ਗਿਆ ਛਕ ਲਿਆ, ਨਾ ਤੇ ਸੁਣ ਸਮਾਧੀ ਤੇ ਰੱਬ ਨੂੰ ਯਾਦ ਕਰਨਾ।
ਵਾਹਿਗੁਰੂ। ਸੋ ਕਿੰਨਾ ਸਮਾਂ ਹੋ ਗਿਆ ਬਾਪੂ ਜੀ ਜਿਹੜਾ ਤੁਸੀਂ ਮੈਨੂੰ ਲੱਗਦਾ ਕਿ ਨਹਾਤੇ ਵੀ ਨਹੀਂ ਹੋ?
ਨਹੀਂ ਨਹਾਤਾ ਹੁਣ।
ਸੋ ਦੇਖੋ ਕਿੱਦਾਂ ਸਮਾਨ ਦੁਕਾਨ ਦੇ ਵਿੱਚ ਪਿਆ ਆ। ਸੋ ਤੁਹਾਨੂੰ ਦਿਖਾ ਰਿਹਾ ਕਿ ਨਵਾਂ ਸ਼ਹਿਰ ਦੀਆਂ ਸੜਕਾਂ ਦੇ ਉੱਤੇ HDFC bank ਦੇ ਸਾਹਮਣੇ। ਸੋ ਦੋਸਤੋ, ਅੱਜ ਜਦੋਂ ਮੈਨੂੰ ਪਤਾ ਲੱਗਿਆ ਤਾਂ ਮੇਰੇ ਤੋਂ ਦੋਸਤੋ ਜਿਹੜਾ ਕਿ ਰਿਹਾ ਨਹੀਂ ਗਿਆ। ਜਦੋਂ ਮੈਨੂੰ ਕੋਈ ਬਜ਼ੁਰਗ ਬਾਰੇ ਪਤਾ ਲੱਗਦਾ ਤਾਂ ਮੇਰਾ ਜਿਹੜਾ ਆਪਣਾ ਅੰਦਰੋਂ ਦਿਲ ਰੋ ਪੈਂਦਾ। ਤੇ ਮੈਂ ਦੋਸਤੋ ਡਿਊਟੀ ਤੋਂ ਜਦੋਂ ਘਰ ਜਾ ਰਿਹਾ ਸੀ ਹੁਣ, ਤਾਂ ਮੇਰੇ ਮਨ 'ਚ ਖਿਆਲ ਆਇਆ ਕਿ ਮੈਂ ਇਹਨਾਂ ਬਜ਼ੁਰਗਾਂ ਤੱਕ ਪਹੁੰਚ ਕੇ ਇਹਨਾਂ ਦੀ ਖਬਰਸਾਰ ਲਵਾਂ ਤਾਂ ਜੋ ਆਪਾਂ ਇਹਨਾਂ ਦਾ ਘਰ ਲੱਭ ਸਕੀਏ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਇਹ ਵੀ ਤੁਹਾਡੇ ਵਾਂਗੂ ਐਦਾਂ ਕਿ ਜਿੱਦਾਂ ਅੱਜ ਤੁਸੀਂ ਏਸੀ ਦੇ ਵਿੱਚ ਸੁੱਤੇ ਹੋ, ਪੱਖੇ ਥੱਲੇ ਸੁੱਤੇ ਹੋ, ਐਦਾਂ ਸੋ ਸਕਣ, ਨਾ ਕਿ ਐਦਾਂ ਕਿ ਛੱਤ ਦੇ ਉੱਤੇ ਪੱਖਾ ਹੈ ਨਹੀਂ, ਨਾ ਕੋਈ ਲਾਈਟ ਆ, ਨਾ ਕੋਈ ਬੈੱਡ ਆ, ਨਾ ਕੋਈ ਮੰਜਾ ਆ, ਨਾ ਕੋਈ ਬਿਸਤਰਾ ਆ। ਸੋ ਦੋਸਤੋ, ਇਹੋ ਜਿਹੀ ਨਰਕ ਭਰੀ ਜ਼ਿੰਦਗੀ ਜੀਣ ਨਾਲੋਂ ਮਰਨਾ ਚੰਗਾ। ਪਰ ਮੈਂ ਇਹ ਕਹੂੰਗਾ ਕਿ ਜਿਹਦਾ ਵੀ ਇਹ ਭੈਣ ਭਰਾ ਆ, ਜਿਹਦਾ ਵੀ ਇਹ ਕੁਝ ਵੀ ਲੱਗਦਾ ਆ, ਚਾਹੇ ਸਹੀ ਆ ਚਾਹੇ ਨਹੀਂ ਸਹੀ ਆ, ਆਪਾਂ ਕੋਸ਼ਿਸ਼ ਕਰਨੀ ਕਿ ਨਵਾਂ ਸ਼ਹਿਰ ਦੇ ਘਰ ਘਰ ਤੱਕ ਅੱਜ ਇੰਸਟਾਗ੍ਰਾਮ ਚਲਾਉਣ ਦਾ ਜਾਂ ਫੇਸਬੁੱਕ ਚਲਾਉਣ ਦਾ ਜਾਂ ਸੋਸ਼ਲ ਮੀਡੀਆ ਤੇ ਸਾਨੂੰ ਐਕਟਿਵ ਰਹਿਣ ਦਾ ਤਾਂ ਹੀ ਫਾਇਦਾ ਆ ਜੇ ਆਪਾਂ ਇਸ ਬਜ਼ੁਰਗ ਦਾ ਘਰ ਲੱਭ ਸਕੀਏ। ਬਹੁਤ ਵੀਡੀਓ ਤੁਸੀਂ ਸ਼ੇਅਰ ਕਰਦੇ ਹੋ, ਜਿੱਥੇ ਤੁਹਾਨੂੰ ਚੰਗਾ ਲੱਗਦਾ ਤੁਸੀਂ ਉਸ ਕੰਮ ਨੂੰ ਖੁਦ ਕਰਦੇ ਹੋ। ਅੱਜ ਇਸ ਕੰਮ ਨੂੰ ਵੀ ਸ਼ੇਅਰ ਕਰਿਓ। ਸੋ ਇੱਕ ਬਹੁਤ ਵੱਡਾ ਭਲੇ ਦਾ ਕੰਮ ਹੈ ਇਹ। ਜੇ ਆਪਾਂ ਅੱਜ ਬਜ਼ੁਰਗਾਂ ਦੀ ਵੀਡੀਓ ਸ਼ੇਅਰ ਕਰਦੇ ਹਾਂ, ਸ਼ਾਇਦ ਬਜ਼ੁਰਗ ਦਾ ਘਰ ਲੱਭ ਜਾਵੇ। ਮੇਰੀ ਇਹ ਬੇਨਤੀ ਹੈ ਜੀ, ਸਵੀਕਾਰ ਕਰਿਓ, ਵੀਡੀਓ ਨੂੰ ਜਿੰਨਾ ਹੋ ਸਕੇ ਸ਼ੇਅਰ ਕਰ ਦਿਓ।
ਬਾਬਾ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਬਾ ਜੀ, ਤੁਸੀਂ ਇੱਥੇ ਕਿਉਂ ਬੈਠੇ ਆ? ਤੁਹਾਡਾ ਘਰ ਨਹੀਂ ਹੈਗਾ?
ਘਰ ਹੈਗਾ ਬੇਟਾ।
ਫੇਰ?
ਮੈਂ ਹੁਣ ਦੱਸਣ ਲੱਗਾ ਹਾਂ ਕਿ ਮੈਂ 13-14 ਸਾਲਾਂ ਦਾ ਸੀਗਾ।
ਹਾਂਜੀ।
ਤੇ ਮੈਂ ਪਹਿਲਾਂ ਪੜ੍ਹਦਾ ਹੁੰਦਾ ਸੀ ਇੱਥੇ।
ਅੱਛਾ ਜੀ।
ਤਾਂ ਪੰਜਵੀਂ ਤੋਂ ਬੇਟਾ ਮੈਂ ਹਟ ਗਿਆ।
ਅੱਛਾ ਜੀ।
ਮੇਰਾ ਬਾਪ ਮਰ ਗਿਆ ਸੀ।
ਹਾਂਜੀ।
ਮੈਂ ਹਟ ਗਿਆ। ਫੇਰ ਮੇਰਾ ਮੰਮਾ ਡੈਡੀ ਉੱਪਰ ਰਹਿੰਦੇ ਆ।
ਕਿੱਥੇ ਜੀ?
15ਵੀਂ ਮੰਜ਼ਿਲ 'ਚ।
ਇੱਥੇ?
ਰੱਬ ਆ।
ਅੱਛਾ ਜੀ।
ਹਾਂਜੀ, ਮੈਨੂੰ ਰੱਬ ਸੱਦਦੇ ਉੱਦਾਂ, ਉੱਦਾਂ ਮੇਰਾ ਨਾਮ ਮਹਿੰਦਰ ਸਿੰਘ ਆ।
ਫਿਰ ਤੁਸੀਂ ਇੱਥੇ ਇਕੱਲੇ ਕਿੱਦਾਂ ਰਹਿੰਦੇ? ਫਿਰ ਰੋਟੀ ਪਾਣੀ ਦਾ ਤੁਹਾਡਾ?
ਰੋਟੀ ਪਾਣੀ ਦਾ ਕਿਤੇ ਮਿਲ ਗਈ ਤਾਂ ਖਾ ਲਈਦੀ ਆ।
ਅੱਛਾ ਜੀ।
ਨਹੀਂ ਬੇਟਾ, ਮੈਂ ਭੁੱਖਾ ਤਿਹਾਇਆ ਏਦਾਂ ਹੀ। ਪਾਣੀ ਦੀਆਂ ਬੋਤਲਾਂ ਰੱਖ ਲਈਦੀਆਂ, ਪੀ ਲਈਦਾ ਘੁੱਟ।
ਫਿਰ ਬਾਬਾ ਜੀ, ਤੁਸੀਂ ਆਸ਼ਰਮ 'ਚ ਜਾਣਾ ਚਾਹੋਗੇ ਜੇ ਤੁਹਾਨੂੰ ਪਹੁੰਚਾ ਦਈਏ?
ਕੋਈ ਮੈਨੂੰ ਆ ਕੇ ਪੈਸੇ। ਆਸ਼ਰਮ ਜੀ, ਮੈਂ ਬੇਟਾ ਰੱਬ ਜੀ ਨੂੰ ਪੁੱਛ ਸਕਦਾ।
ਉੱਥੇ ਤੁਹਾਡੇ ਵਰਗੇ ਬਹੁਤ ਆ, ਮਤਲਬ ਤੁਹਾਡੇ ਵਰਗੇ ਉੱਥੇ 400-500 ਬੰਦਾ ਹੈ ਜੀ।
ਹਾਂ, ਉਹ ਤਾਂ ਮੈਨੂੰ ਦੱਸਿਆ ਕਈਆਂ ਨੇ।
ਹਾਂਜੀ, ਜੇ ਤੁਹਾਨੂੰ ਉੱਥੇ ਪਹੁੰਚਾ ਦਈਏ।
ਮੈਂ ਮੰਮਾ ਡੈਡੀ ਦੀ ਇਜਾਜ਼ਤ ਨਾਲ ਜਾ ਸਕਦਾ।
ਅੱਛਾ ਜੀ।
ਉੱਦਾਂ ਨਹੀਂ ਮੈਂ ਜਾ ਸਕਦਾ। ਮੈਂ ਬਚਪਨ ਤੋਂ ਉਹਨਾਂ ਦੀ ਗੋਦ ਵਿੱਚ ਹਾਂ ਬੱਚਾ।
ਅੱਛਾ ਜੀ।
ਜਿੱਦਾਂ ਆਪਣਾ ਮਾਂ ਬਾਪ ਪਾਲਦਾ, ਏਦਾਂ ਹੀ ਮੈਂ ਉਹਨਾਂ ਦੇ ਨਾਲ ਰਹਿਣਾ।
ਹਾਂਜੀ। ਤੇ ਤੁਹਾਨੂੰ ਇੱਥੇ ਕਿੰਨੀ ਦੇਰ ਹੋ ਗਈ ਰਹਿੰਦਿਆਂ ਨੂੰ?
ਮੈਨੂੰ 2 ਸਾਲ ਹੋ ਗਏ।
ਇੱਥੇ ਹੀ?
ਇੱਥੇ।
ਤੇ ਬਾਬਾ ਜੀ, ਹੁਣ ਇੰਨੀ ਠੰਡ ਪਈ ਆ ਸਿਆਲ 'ਚ, ਹੁਣ ਇੰਨੀ ਗਰਮੀ ਆ।
ਠੰਡ 'ਚ ਇਦਾਂ ਸੀ ਬੇਟਾ, ਦੋ ਕੰਬਲ ਸੀ ਮੇਰੇ ਕੋਲ, ਤਿੰਨ।
ਹਾਂਜੀ।
ਤਾਂ ਫਿਰ ਮੈਂ ਇੱਥੇ ਹੀ ਰਾਤ ਕੱਟਦਾ ਰਿਹਾ।
ਅੱਛਾ ਜੀ।
ਬਸ ਇੱਥੇ ਹੀ ਸੌਣਾ, ਇੱਥੇ ਹੀ ਮੈਂ ਰਹਿਣਾ। ਤਾਂ ਮੈਨੂੰ ਕੋਈ ਭਗਤ ਪਿਆਰਾ 10 ਰੁਪਈਏ, 50 ਰੁਪਈਏ ਏਦਾਂ ਦੇ ਜਾਂਦਾ।
ਅੱਛਾ ਜੀ। ਹਾਂਜੀ।
ਫਿਰ ਮੈਂ ਕੁਛ ਮੰਗਾ ਕੇ ਖਾ ਖੂ ਲੈਣਾ ਹੁੰਦਾ, ਨਹੀਂ ਤਾਂ ਫਿਰ ਸੁੰਨ ਸਮਾਧੀ।
ਅੱਛਾ ਜੀ।
ਪਿਆ ਰਹਿਣਾ। ਤੇ ਹਾਂਜੀ?
ਪਹਿਲੇ ਕਿੱਥੇ ਸੀ ਬਾਬਾ ਜੀ ਤੁਸੀਂ? 2 ਸਾਲ ਤੋਂ ਪਹਿਲਾਂ ਕਿੱਥੇ ਰਹਿੰਦੇ ਸੀ?
ਪਹਿਲਾਂ ਮੈਂ ਘਰ ਰਹਿੰਦਾ ਸੀ। ਪਹਿਲਾਂ ਮੈਂ ਬਾਹਰ ਵੀ ਰਿਹਾ ਇਟਲੀ, ਦੂਏ ਦੁਬਈ 'ਚ।
ਅੱਛਾ।
ਹਾਂਜੀ, ਉੱਥੇ ਰਹਿੰਦਾ ਰਿਹਾ, ਕਈ ਸਾਲ ਰਿਹਾ, ਫਿਰ ਮੈਂ ਆ ਗਿਆ ਸੀ। ਫਿਰ ਮੈਂ ਪੁੱਤ ਭਗਤੀ ਕਰਨ ਲੱਗ ਪਿਆ।
ਅੱਛਾ ਜੀ।
ਪਟਿਆਲੇ, ਸਮਾਣੇ, ਅਬੋਹਰ, ਇੱਧਰ ਉੱਧਰ ਮੈਂ ਰਿਹਾ 20 ਸਾਲ।
ਅੱਛਾ ਜੀ।
ਉੱਥੇ ਭਗਤੀ ਕਰਦਾ ਰਿਹਾ।
ਤੇ ਬਾਬਾ ਜੀ, ਤੁਸੀਂ ਹੁਣ ਅੱਜ ਕੁਛ ਖਾਧਾ?
ਹੈਂ?
ਖਾਧਾ ਅੱਜ ਕੁਛ?
ਨਹੀਂ, ਅੱਜ ਨਹੀਂ।
ਕੁਛ ਮਿਲ ਜੂਗਾ ਹੁਣ?
ਕਿਸੇ ਨੂੰ ਕਿਹਾ ਸੀ।
ਉੱਥੇ ਰੋਟੀ ਮਿਲ ਜੂਗੀ ਢਾਬੇ ਤੋਂ?
ਮੈਂ ਕਿਹਾ ਹੈਂ?
ਰੋਟੀ ਲਿਆ ਦਈਏ ਤੁਹਾਨੂੰ? ਰੋਟੀ ਲਿਆ ਦਈਏ?
ਹੁਣ ਪੁੱਤ ਤੁਸੀਂ ਰਾਤ ਨੂੰ ਠੀਕ ਕਿੱਥੋਂ ਆ?
ਕੋਈ ਗੱਲ ਨਹੀਂ, ਅਸੀਂ ਲਿਆ ਕੇ ਦਿੰਨੇ ਤੁਸੀਂ। ਅਸੀਂ ਤਾਂ ਇੱਥੇ ਰਹਿੰਦੇ ਆ ਜੀ, ਮੈਂ ਤਾਂ ਤੁਹਾਨੂੰ ਦੇਖਿਆ ਹੀ ਹੋਣਾ ਮੈਨੂੰ।
ਲੰਘਦੇ ਵੜਦੇ ਤੁਹਾਨੂੰ ਜਦੋਂ ਦੋ ਕੁ ਵਾਰੀ ਦੇਖਿਆ।
ਹਾਂਜੀ, ਹਾਂਜੀ।
ਤੇ ਆਪਾਂ ਸੋਚਦੇ ਸੀ ਕਿ ਕਿੱਦਾਂ ਪੁੱਛੀਏ ਜਾ ਕੇ।
ਅੱਛਾ, ਨਹੀਂ, ਮੇਰੇ ਕੋਲ ਆਉਂਦੇ ਬਹੁਤ ਭੈਣਾਂ, ਵੀਰ, ਲੜਕੀਆਂ,
ਤੁਸੀਂ ਨਾ ਆਪਣੇ, ਹੁਣ ਅਸੀਂ ਕੱਲ੍ਹ ਫੇਰ ਆਵਾਂਗੇ, ਤੁਸੀਂ ਆਪਣੇ ਮੰਮੀ ਪਾਪਾ ਨੂੰ ਨਾ, ਤੁਸੀਂ ਕਹਿੰਦੇ ਨਾ ਮੈਂ ਪੁੱਛੂੰਗਾ।
ਹਾਂ, ਮੈਂ ਪੁੱਛੂੰਗਾ।
ਤੁਸੀਂ ਪੁੱਛੋ, ਤੁਹਾਨੂੰ ਫੇਰ ਅਸੀਂ ਆਸ਼ਰਮ ਪਹੁੰਚਾ ਦਿੰਦੇ ਹਾਂ।
ਜ਼ਰੂਰ।
ਠੀਕ ਆ?
ਜਿਹੜਾ ਮੈਂ ਬਚਨ ਕਰ ਦਵਾਂ, ਮੈਂ ਉਹ ਪੂਰਾ ਸੱਚਾ ਬਚਨ ਕਰਦਾ
ਹਾਂਜੀ। ਤੁਸੀਂ ਹੁਣ ਪੁੱਛੋ ਉਹਨਾਂ ਨੂੰ, ਕੱਲ੍ਹ ਤੁਹਾਨੂੰ ਫੇਰ ਅਸੀਂ ਦੁਬਾਰਾ ਇੱਥੇ ਆ ਕੇ ਮਿਲਾਂਗੇ।
ਅੱਛਾ ਜੀ।
ਤੇ ਤੁਸੀਂ ਫੇਰ ਮੈਨੂੰ ਦੱਸਿਓ, ਅਸੀਂ ਤੁਹਾਨੂੰ ਆਸ਼ਰਮ ਪਹੁੰਚਾ ਦਈਏ।
ਠੀਕ ਆ।
ਠੀਕ ਆ ਜੀ?
ਠੀਕ ਆ।
ਉੱਥੇ ਤੁਹਾਡੇ ਵਰਗੇ ਬਹੁਤ ਆ, ਉੱਥੇ ਗੁਰਦੁਆਰਾ ਸਾਹਿਬ ਆ, ਤੁਹਾਨੂੰ ਤੁਹਾਡੀ ਵਧੀਆ, ਤੁਹਾਨੂੰ ਰੋਜ਼ ਨਹਿਲਾਉਣਗੇ।
ਲੁਧਿਆਣੇ ਆ?
ਹਾਂਜੀ।
ਅੱਛਾ ਜੀ।
ਤੁਹਾਨੂੰ ਅਸੀਂ ਉੱਥੇ ਪਹੁੰਚਾ ਦਿੰਨੇ ਆ, ਠੀਕ ਹੈ ਜੀ।
ਤੇ ਫਿਰ ਬੇਟਾ ਮੈਂ ਥੋੜ੍ਹਾ ਜਿਹਾ ਕਮਜ਼ੋਰਾ ਹੋ ਗਿਆ।
ਅੱਛਾ ਜੀ।
ਜਿੱਦਾਂ ਤਾਕਤ ਦੇ ਟੀਕੇ ਲੱਗਦੇ ਨਾ, ਉਹਦੇ ਕਰਕੇ ਮੇਰੀਆਂ ਜਿਹੜੀਆਂ ਲੱਤਾਂ ਆ, ਜਾਂ ਮੈਂ ਖੜਦਾ ਆ ਤੇ ਉਹ ਏਦਾਂ ਕੰਬਣ ਲੱਗ ਪੈਂਦੀਆਂ।
ਹਾਂਜੀ। ਅੱਛਾ ਜੀ।
ਤੁਰਿਆ ਨਹੀਂ ਜਾਂਦਾ। ਹਾਂਜੀ।
ਠੀਕ ਹੈ।
ਉਹ ਕੋਈ ਨਹੀਂ ਬਾਬਾ ਜੀ, ਆਸ਼ਰਮ 'ਚ ਉਹਨਾਂ ਕੋਲ ਡਾਕਟਰ ਹੈਗੇ ਆ।
ਬਾਕੀ ਆਹਾ ਹੈਗਾ ਆ ਅੰਬਾਂ ਵਾਲਾ।
ਹਾਂਜੀ।
ਇਹ ਮੈਨੂੰ ਦੋ ਅੰਬ ਦੇ ਦਿੰਦਾ ਹੁੰਦਾ, ਕਦੀ ਦੋ ਕੇਲੇ ਦੇ ਦਿੰਦਾ, ਚਾਰ ਪੰਜ।
ਠੀਕ ਹੈ ਜੀ।
ਤੇ ਇਸ ਤਰ੍ਹਾਂ ਮੇਰਾ ਟਾਈਮ ਪਾਸ ਹੋਈ ਜਾਂਦਾ।
ਠੀਕ ਹੈ।
ਕੋਈ ਭਗਤ ਆ ਜਾਂਦਾ, ਕੋਈ ਭੈਣ ਆ ਜਾਂਦੀ ਆ, ਉਹ ਮੈਨੂੰ ਦੇ ਜਾਂਦੀ। ਮੈਂ ਪੁੱਤ ਸੱਚੀ ਸੱਚੀ ਗੱਲਾਂ ਆਪ ਜੀ ਦੇ ਨਾਲ।
ਤੇ ਤੁਸੀਂ ਇੱਥੇ ਨਹਾਉਂਦੇ ਧੋਂਦੇ ਕਿੱਥੇ ਹੋ?
ਮੈਂ ਇਹ ਇੱਧਰ ਹੈਗਾ ਆ, ਮੈਂ ਰਿੜਕੇ ਜਾਂਦਾ ਹੁੰਦਾ, ਖੜ ਨਹੀਂ ਹੁੰਦਾ, ਤੁਰ ਨਹੀਂ ਹੁੰਦਾ।
ਤੁਹਾਡੇ ਕੋਲ ਤੁਰ ਨਹੀਂ ਹੁੰਦਾ? ਅੱਛਾ ਜੀ।
ਤੇ ਆਪਣਾ ਹਸਪੀਟਲ ਆ, ਉਹਦੇ ਬਾਹਰਲੇ ਪਾਸੇ ਗੇਟ ਦੇ ਨਾਲ ਥੋੜ੍ਹਾ ਜਿਹਾ ਹਟਵਾਂ ਟੂਟੀ ਲੱਗੀ ਹੋਈ ਆ ਐਨੀ ਉੱਚੀ, ਉਹਦੇ ਥੱਲੇ ਤੇ ਮੈਂ ਨਹਾ ਲੈਂਦਾ ਹੁੰਦਾ।
ਅੱਛਾ ਜੀ। ਅੱਛਾ ਜੀ।
ਤੇ ਹੁਣ ਮੇਰੇ ਤੋਂ ਜਾ ਨਹੀਂ ਹੁੰਦਾ।
ਹੁਣ ਤੁਹਾਡੀ ਫੈਮਿਲੀ 'ਚ ਕੋਈ ਨਹੀਂ ਹੈਗਾ ਨਾ, ਤੇ ਕੋਈ ਨਹੀਂ ਪੁੱਛਦਾ ਤੁਹਾਨੂੰ?
ਨਹੀਂ, ਕੋਈ ਨਹੀਂ ਗਾ, ਕੋਈ ਨਹੀਂ, ਮੈਂ ਇਕੱਲਾ ਹੀ ਆ ਬੇਟਾ।
ਠੀਕ ਹੈ ਜੀ।
ਹਾਂਜੀ।
ਚਲੋ ਅਸੀਂ ਤੁਹਾਨੂੰ ਹੁਣ ਰੋਟੀ ਲਿਆ ਕੇ ਦਿੰਨੇ ਆ।
ਲਓ ਤਾਂ ਜੀ, ਇਹ 'ਚ ਪਾ ਦਿਓ। ਠੀਕ ਹੈ।
ਆ ਪ੍ਰਸ਼ਾਦੇ ਜੀ।
ਅੱਛਾ ਜੀ, ਰੱਖ ਦਿਓ ਉੱਥੇ।
ਗਰਮ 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 ਹੀ ਆ, ਖਾ ਲਈਓ ਹੈ। ਤੇ ਹੋਰ ਕਿਸੇ ਚੀਜ਼ ਦੀ ਲੋੜ ਹੈਗੀ ਤਾਂ ਮੈਨੂੰ ਦੱਸੋ।
ਮੈਂ ਦੱਸਣ ਲੱਗਾ ਜੀ, ਮੈਨੂੰ ਬਹੁਤ ਲੋੜ ਆ।
ਦੱਸੋ।
ਮੈਂ ਜੀ 12 20 15 ਕੁ ਸਾਲ ਮੈਂ ਨਾ 15 20 50 ਸਾਲ ਮੈਂ ਭਗਤੀ ਕੀਤੀ।
ਹਾਂਜੀ।
ਜਾਂ ਮੈਂ ਉੱਪਰਲੇ ਦੀ ਮੌਤ ਚ ਆਉਣਾ ਤੇ ਮੈਂ ਬੀੜੀ ਪੀਣਾ ਹੁੰਦਾ।
ਹੂੰ। ਅੱਛਾ ਜੀ।
ਮੈਂ ਇੱਥੇ ਪੈਸੇ ਰੱਖੇ ਹੋਏ ਆ 10 ਰੁਪਈਏ, ਉਹਦੀ ਮੈਨੂੰ ਬੀੜੀਆਂ ਲਿਆ ਦਿਓ।
ਅੱਛਾ ਜੀ। ਕੋਈ ਨਹੀਂ, ਪੈਸੇ ਮੈਂ ਦੇ ਦਿੰਦਾ ਜੀ, ਬੀੜੀਆਂ ਲਿਆ ਦਿੰਦਾ ਤੁਹਾਨੂੰ।
ਲਿਆ ਲਓ ਫਿਰ।
ਠੀਕ ਹੈ ਜੀ।
ਹਾਂ, ਇੱਕ ਡੱਬੀ ਲਿਆ ਦਿਓ।
ਹਾਂਜੀ।
ਇੱਥੋਂ ਮਿਲ ਜਾਣੀ ਜੀ ਆ ਬੁੜੀ ਦੀ ਦੁਕਾਨ ਤੋਂ।
ਠੀਕ ਹੈ ਜੀ।
ਹਾਂ।
ਲੈ ਦਿੰਦਾ ਜੀ।
ਹਾਂ, ਬਸ।
ਹੋਰ ਕੋਈ ਠੰਡਾ ਪਾਣੀ ਵਗੈਰਾ ਚਾਹੀਦਾ?
ਠੰਡਾ ਪਾਣੀ ਵੀ ਚਾਹੀਦਾ।
ਚਾਹੀਦਾ? ਚਲੋ ਮੈਂ ਉਹ ਵੀ ਲਿਆ ਦੂੰਗਾ।
ਜੇ ਤਾਂ ਲੈ ਆਓ ਤਾਂ ਠੀਕ ਆ, ਗਰਮ ਆ।
ਨਹੀਂ, ਮੈਂ ਲਿਆ ਦੂੰਗਾ ਤੁਹਾਨੂੰ।
ਲਿਆ ਦਊਂਗਾ।
ਕੋਈ ਚਾਹ ਚੂਹ ਤਾਂ ਨਹੀਂ ਪੀਣੀ ਕੋਈ?
ਨਹੀਂ, ਚਾਹ ਨਹੀਂ ਪੀਣੀ, ਬੰਡਲ ਦੋ ਲਿਆ ਦਿਓ ਬਸ, ਬਹੁਤ ਮਿਹਰਬਾਨੀ। ਮੈਂ ਤੁਰ ਨਹੀਂ ਸਕਦਾ।
ਠੀਕ ਹੈ ਜੀ, ਮੈਂ ਸਮਝ ਗਿਆ ਜੀ।
ਠੀਕ।
ਤੇ ਇੱਕ ਮੈਂ ਤੁਹਾਨੂੰ ਪੁੱਛਿਆ ਸੀਗਾ ਉਹ ਕਿੱਦਾਂ ਆਸ਼ਰਮ ਦਾ, ਤੁਹਾਨੂੰ ਛੱਡਦੇ ਹੀ ਹੈ?
ਅੱਛਾ ਬੰਦਾ ਜੀ, ਅੱਜ ਰੱਬ ਜੀ ਨੇ ਆਉਣਾ ਆ।
ਠੀਕ ਹੈ ਜੀ।
ਤੇ ਇਸ ਕਰਕੇ ਮੈਂ ਪੁੱਛ ਲਊਂਗਾ।
ਚਲੋ ਤੁਸੀਂ ਕਰਿਓ ਗੱਲ ਜੀ।
ਠੀਕ ਆ ਜੀ।
ਜੇ ਤੁਸੀਂ ਫਿਰ ਰਾਜੀ ਆ, ਫਿਰ ਤੁਹਾਡਾ ਉੱਥੇ ਇਲਾਜ ਵੀ ਕਰਾ ਦਾਂਗੇ।
ਅੱਛਾ ਜੀ।
ਤੇ ਨਾਲੇ ਰਹਿਣ ਰੂਹਣ ਨੂੰ ਤੁਹਾਡੇ ਵਰਗੇ ਉੱਥੇ ਕਈ ਭਗਤ ਹੈਗੇ ਜੀ। ਤੇ ਰਲ ਮਿਲ ਕੇ ਰਹੀ ਜਾਈਓ, ਰੋਟੀ ਪਾਣੀ ਵੀ ਦੋ ਟਾਈਮ ਮਿਲੀ ਜਾਣਾ।
ਠੀਕ ਆ। ਠੀਕ ਆ ਜੀ। ਠੀਕ ਆ।
ਹਨਾ, ਥੋੜੀ ਇੱਥੇ ਨਾਲੋਂ ਠੀਕ ਰਹੋਗੇ।
ਹਾਂ, ਇੱਥੇ ਨਾ ਠੀਕ।
ਹਨਾ, ਇੱਥੇ ਵੀ ਤੁਹਾਨੂੰ ਆਉਣ ਜਾਣ ਦੀ ਔਖੀ, ਨਹਾਉਣ ਧੋਣ ਦੀ।
ਇੱਥੇ ਜੀ ਮੈਂ ਇਦਾਂ ਨਹਾਉਣ ਧੋਣ ਦੀ ਵੀ ਚੰਗੀ ਆ, ਨਾਲੇ ਕੋਈ ਚੀਜ਼ ਲਿਆਉਣੀ ਹੋਵੇ ਨਾ ਤਾਂ ਕੋਈ ਆਖੇ ਨਹੀਂ ਲੱਗਦਾ।
ਉੱਥੇ ਵੀ ਤੁਹਾਨੂੰ ਬਹੁਤ ਮਦਦ ਰਹਿਣੀ ਆ।
ਹਾਂ, ਉੱਥੇ ਤਾਂ ਪਾਣੀ ਧਾਣੀ ਵੀ ਮਿਲ ਜਾਏਗਾ।
ਸਭ ਕੁਝ ਮਿਲ ਜਾਣਾ ਜੀ।
ਹਾਂਜੀ।
ਇੱਥੇ ਚਲੋ ਜਿੰਨਾ ਕੁ ਮੇਰੇ ਕੋਲ ਹੁੰਦਾ ਮੈਂ ਕਰੀ ਜਾਂਦਾ ਜੀ ਤੁਹਾਡਾ।
ਠੀਕ ਆ।
ਠੀਕ ਹੈ ਜੀ।
ਠੀਕ ਆ।
ਤੇ ਤੁਸੀਂ ਛਕੋ ਪ੍ਰਸ਼ਾਦਾ ਫਿਰ, ਮੈਂ ਤੁਹਾਨੂੰ ਦਿੰਨਾ ਲਿਆ ਕੇ।
ਅੱਛਾ ਜੀ। ਠੀਕ ਆ।
ਉਹ 10 ਰੁਪਏ ਦਾ ਮਿਲਦਾ ਬੰਡਲ, ਇੱਥੋਂ ਵੀ ਮਿਲ ਜਾਂਦਾ, ਉਹ ਪਰਿਓਂ ਵੀ ਮਿਲ ਜਾਂਦਾ।
ਕੋਈ ਨਹੀਂ, ਮੈਂ ਲੈ ਦਿੰਦਾ ਜੀ ਜਿੱਥੋਂ ਵੀ ਮਿਲਦਾ।
ਅੱਛਾ, ਪੈਸੇ ਕਹੋ ਤਾਂ ਮੈਂ ਦੇ ਦਿੰਦਾ।
ਨਹੀਂ, ਕੋਈ ਨਹੀਂ, ਪੈਸੇ ਮੈਂ ਦੇ ਦਿੰਦਾ ਜੀ।
ਅੱਛਾ ਜੀ, ਠੀਕ ਆ।